ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਦੋਸਤੋ। ਜੋ ਪਰਸੋਂ ਕੁਸ਼ਤੀ ਹੋਈ ਦਸੂਹਾ ਦੇ ਲਾਗੇ, ਜਲੰਧਰ ਤੋਂ ਅੱਗੇ ਦਸੂਹਾ ਮਕੇਰੀਆਂ ਪੈਂਦਾ, ਉੱਥੇ ਹਲੇੜ ਪਿੰਡ ਦੇ ਵਿੱਚ ਸ਼ਾਨਦਾਰ ਕੁਸ਼ਤੀ ਦੰਗਲ ਔਰ ਬਹੁਤ ਹੀ ਸ਼ਾਨਦਾਰ ਤਕੜੀਆਂ ਆਲਾ ਦਰਜੇ ਦੀਆਂ ਕੁਸ਼ਤੀਆਂ ਹੋਈਆਂ, ਜਿਨ੍ਹਾਂ ਦੇ ਵਿੱਚ pritpal phagwada ਦੀ ਕੁਸ਼ਤੀ ਮਹਾਰਾਸ਼ਟਰ, pritpal phagwada ਦੀ ਆਦਰਸ਼ ਦਿੱਲੀ ਨਾਲ ਕੁਸ਼ਤੀ ਹੋਈ ਔਰ ਸਿਕੰਦਰ ਸ਼ੇਖ ਦੀ BSF ਦੇ ਕਾਲਾ BSF ਨਾਲ ਔਰ ਮਿਰਜ਼ਾ ਇਰਾਨੀ ਦੀ ਹੋਈ ਧਰਮਿੰਦਰ ਕੋਹਾਲੀ ਦੇ ਨਾਲ। सॉरी दोस्तों, महाराष्ट्र वालों, आपने जो पहले मैंने वीडियो डाली थी महाराष्ट्र के, मैंने जो पहले वीडियो डाली थी pritpal phagwada और आदर्श महाराष्ट्र बोला गया था, तो आपके बहुत ही कमेंट नीचे आए। कमेंट्स में आपने बोला भाई ये महाराष्ट्र का नहीं है, आप सही बोल रहे थे, उसके लिए मैं सॉरी, क्योंकि दंगल कमेटी ने नाम ही बोर्ड पे किया, हर जगह ही उनका गलत ले रखा था, महाराष्ट्र लगा दिया था गलती से उनके आगे। सो वो उसकी सर्च गूगल पे की है तो वो महाराष्ट्र के नहीं है, दिल्ली के हैं। ਸੋ ਉਹਦੀ ਕੁਸ਼ਤੀ ਹੋਈ pritpal phagwada ਨਾਲ ਦੁਬਾਰਾ ਆਦਰਸ਼ ਦੀ, ਆਦਰਸ਼ ਦਿੱਲੀ, ਔਰ ਸਿਕੰਦਰ ਸ਼ੇਖ ਦੀ ਕੁਸ਼ਤੀ ਹੋਈ ਕਾਲਾ BSF ਨਾਲ ਔਰ ਮਿਰਜ਼ਾ ਇਰਾਨੀ ਦੀ ਹੋਈ ਧਰਮਿੰਦਰ ਕੋਹਾਲੀ ਨਾਲ। ਬਹੁਤ ਹੀ ਸ਼ਾਨਦਾਰ ਕੁਸ਼ਤੀ ਦੰਗਲ, ਬਹੁਤ ਹੀ ਵਧੀਆ ਵਿਵਸਥਾ ਸੀਗੀ ਔਰ ਸ਼ਾਨਦਾਰ ਕਾਂਟਾ ਕੁਸ਼ਤੀਆਂ, ਤਿੰਨੋਂ ਕੁਸ਼ਤੀਆਂ ਹੋਈਆਂ ਮੇਰੇ ਦੋਸਤੋ। ਸੋ ਸਭ ਤੋਂ ਪਹਿਲਾਂ ਕਾਲਾ BSF ਔਰ ਸਿਕੰਦਰ ਸ਼ੇਖ ਦੀ ਜਦੋਂ ਕੁਸ਼ਤੀ ਹੁੰਦੀ ਹੈ, ਸਿਕੰਦਰ ਸ਼ੇਖ ਟਾਈਗਰ ਅਭੀ ਜਿੰਦਾ ਹੈ, ਉਹ ਚੋਟ ਤੋਂ ਬਾਅਦ ਹੁਣ ਪੂਰੀ ਫੁਰਤੀ ਦੇ ਨਾਲ ਪਹਿਲੀਆਂ ਇੱਕ ਦੋ ਕੁਸ਼ਤੀਆਂ ਉਹਨੇ ਹਲਕੀਆਂ ਲੜੀਆਂ, ਜ਼ੋਰ ਅਜਮਾਇਸ਼ ਪੂਰੀ ਨਹੀਂ ਕਰੀ। ਇਹ ਕੁਸ਼ਤੀ ਵਿੱਚ ਉਹਨੇ ਦਿਖਾਇਆ ਕਿ ਹਾਂ ਮੈਂ ਹੁਣ ਫਿੱਟ ਹਾਂ ਔਰ ਠੀਕ ਹਾਂ। ਔਰ ਕਾਲਾ BSF ਨੂੰ ਉਹਨੇ 5 ਮਿੰਟ, ਸਿਰਫ 4 ਔਰ 5 ਮਿੰਟ ਦੇ ਵਿੱਚ ਇਹੋ ਜਿਹਾ ਪਟਕਾ ਮਾਰਿਆ ਕਿ ਕਾਲਾ BSF ਵਾਲਾ ਵੀ ਯਾਦ ਰੱਖੂਗਾ ਕਿ ਸਰਕਾਰੀ ਖਾਣਾ, ਸਰਕਾਰੀ ਤਾਨਾ ਬਾਨਾ ਔਰ ਸਰਕਾਰੀ ਸਹੂਲਤਾਂ ਲੈਣ ਤੋਂ ਬਾਅਦ ਉਹ ਬੰਦਾ ਕਿਹੜੀ ਸਟੇਜ 'ਤੇ ਔਰ ਇੱਕ ਆਹ ਬੰਦਾ ਆਪਣਾ ਪ੍ਰਾਈਵੇਟ ਖਾਣਾ ਖਾ ਕੇ ਦਾਲ ਚੌਲਾਂ ਵਾਲਾ ਕਿੱਥੇ ਪਹੁੰਚਿਆ। ਸੋ ਦੋਸਤੋ, ਇਹ ਮਾਂ ਜਿਹੜੀਆਂ ਹੁੰਦੀਆਂ ਵਿਰਲੇ ਹੀ ਪੁੱਤ ਜੰਮਦੀ ਹੈ, ਨਿਕੰਮੇ ਪੁੱਤ ਤਾਂ ਸਾਰੇ ਜੰਮ ਦਿੰਦੀਆਂ ਨੇ ਔਰ ਇਹੋ ਜਿਹੇ ਕੰਮੇ ਪੁੱਤ ਜਿਹੜੇ ਬਹੁਤ ਹੀ ਘੱਟ ਮਾਵਾਂ ਜੰਮਦੀਆਂ ਨੇ। ਅੱਜ ਕੱਲ੍ਹ ਦੇ ਦੌਰ ਦੇ ਵਿੱਚ ਤਾਂ ਇਹ ਬਹੁਤ ਹੀ ਔਖਾ ਹੋ ਗਿਆ। ਸੋ ਇਸ ਕੁਸ਼ਤੀ ਦੇ ਵਿੱਚ ਸਿਕੰਦਰ ਸ਼ੇਖ ਨੇ ਉਹਦੀ ਕਾਲਾ BSF ਦੀ ਚੰਗੀ ਜੰਮ ਕੇ ਕਲਾਸ ਲਾਈ ਔਰ ਵਧੀਆ ਦਾਅ ਮਾਰੇ ਔਰ ਤੇਜ਼ ਕੁਸ਼ਤੀ ਖੇਡੀ, ਸੋ ਉਹਨੂੰ ਹਰਾਇਆ। ਦੂਸਰੀ ਇਸ ਤੋਂ ਪਹਿਲਾਂ ਕੁਸ਼ਤੀ ਹੋਈ ਮਿਰਜ਼ਾ ਇਰਾਨੀ ਔਰ ਧਰਮਿੰਦਰ ਕੋਹਾਲੀ ਦੇ ਵਿੱਚ। ਮਿਰਜ਼ਾ ਇਰਾਨੀ ਇਸ ਟਾਈਮ ਪੰਜਾਬ ਦੇ ਵਿੱਚ ਸਾਰੀਆਂ ਕੁਸ਼ਤੀਆਂ ਮਾਰ ਰਿਹਾ, ਜਿੱਤ ਰਿਹਾ ਔਰ ਬਾਈ ਚਾਂਸ ਉਹਦੀ 20 ਮਿੰਟ 'ਚ ਕੁਸ਼ਤੀ ਕੰਪਲੀਟ ਨਹੀਂ ਹੁੰਦੀ ਤਾਂ ਉਹ ਪੁਆਇੰਟ 'ਤੇ ਜਿੱਤ ਜਾਂਦਾ। ਸੋ ਇੱਥੇ ਵੀ ਇੱਦਾਂ ਹੀ ਹੋਇਆ, ਧਰਮਿੰਦਰ ਕੋਹਾਲੀ ਨੂੰ ਉਹਨਾਂ ਨੇ ਹਰਾਤਾ ਔਰ ਕੁਸ਼ਤੀ ਜਿੱਤ ਲਈ। ਤੀਜੀ ਕੁਸ਼ਤੀ ਬਹੁਤ ਤਕੜੀ ਕੁਸ਼ਤੀ ਸੀ pritpal phagwada ਔਰ ਆਦਰਸ਼ ਦਿੱਲੀ ਨਾਲ। ਆਦਰਸ਼ ਦੇ ਨਾਲ ਇਹਨਾਂ ਦੀ ਪਹਿਲਾਂ ਵੀ ਕੁਸ਼ਤੀ ਹੋ ਚੁੱਕੀ ਹੈ, ਸੋ ਪ੍ਰਿਤਪਾਲ ਜਿੱਤ ਗਿਆ ਸੀ। ਅੱਜ ਵਾਲੀ ਕੁਸ਼ਤੀ ਵੀ ਇਹੀ ਹੋਈ। ਆਦਰਸ਼ ਵਧੀਆ ਪਹਿਲਵਾਨ ਹੈ, ਤਕੜਾ ਮੱਲ ਹੈ, ਵੇਟ ਵੂਟ ਚੰਗਾ, ਜਾਨਦਾਰ ਮੁੰਡਾ ਹੈ ਔਰ ਨਵੀਂ ਉਮਰ ਦਾ, ਪ੍ਰਿਤਪਾਲ ਦੀ ਟੱਕਰ ਦਾ ਬਿਲਕੁਲ। ਔਰ ਬਾਕੀ ਪ੍ਰਿਤਪਾਲ ਉਹਦੇ ਨਾਲੋਂ ਟੈਕਨੀਕਲੀ ਉਹਦੇ ਤੋਂ ਥੋੜ੍ਹਾ ਜਿਹਾ ਵਧੀਆ ਭਲਵਾਨ ਹੈ, ਇਸ ਕਰਕੇ ਉਹਨੂੰ ਥੱਲੇ ਲੈ ਲੈਂਦਾ ਔਰ ਪ੍ਰਿਤਪਾਲ ਨੇ ਉਹਨੂੰ ਬਹੁਤ ਵਧੀਆ ਫਸਾਇਆ ਔਰ ਬਹੁਤ ਵਧੀਆ ਦਾਅ ਮਾਰਿਆ ਔਰ ਇਹ ਕੁਸ਼ਤੀ ਵੀ ਆਪਣੇ ਨਾਮ ਕਰੀ। ਸੋ ਇਹ ਤਿੰਨ ਕੁਸ਼ਤੀਆਂ ਬਹੁਤ ਹੀ ਕਾਟਾ ਕੁਸ਼ਤੀਆਂ ਹੋਈਆਂ, ਬਹੁਤ ਹੀ ਸੰਗਤ ਨੂੰ, ਜਨਤਾ ਨੂੰ, ਦਰਸ਼ਕਾਂ ਨੂੰ ਬਹੁਤ ਹੀ ਮੌਜ ਔਰ ਬਹੁਤ ਹੀ ਵਧੀਆ ਲੱਗਿਆ ਇਹੋ ਜਿਹੀਆਂ ਕੁਸ਼ਤੀਆਂ ਨੂੰ। ਸੋ ਇਹੋ ਜਿਹੇ ਪਿੰਡਾਂ ਦੇ ਵਿੱਚ ਇੰਨੀਆਂ ਵੱਡੀਆਂ ਕੁਸ਼ਤੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ ਕਿ ਤਿੰਨ ਕੁਸ਼ਤੀਆਂ, ਤਿੰਨੋਂ ਹੀ ਝੰਡੀ ਦੀਆਂ ਕੁਸ਼ਤੀਆਂ ਔਰ ਤਕੜੀਆਂ ਕੁਸ਼ਤੀਆਂ, ਨਹੀਂ ਤੇ ਜ਼ਿਆਦਾਤਰ ਕਮਜ਼ੋਰ ਕੁਸ਼ਤੀਆਂ ਦੇ ਨਾਲ ਨਾਲ ਇੱਕ ਅੱਧੀ ਕੁਸ਼ਤੀ ਇੱਦਾਂ ਦੀ ਆਉਂਦੀ ਹੈ। ਸੋ ਜਿੱਥੇ ਪੈਸਾ ਲੱਗਦਾ, ਕਮੇਟੀਆਂ ਵੱਡੀਆਂ ਹੁੰਦੀਆਂ ਨੇ, ਪਿੱਛੋਂ ਪੈਸੇ ਦੀ ਸਪੋਰਟ ਜ਼ਿਆਦਾ ਹੁੰਦੀ ਹੈ। ਬਾਹਰ ਵਾਲੇ ਵਿਦੇਸ਼ਾਂ 'ਚ ਬੈਠੇ ਵੀਰ ਜਦੋਂ ਪੈਸਾ ਫੁੱਲ ਚੜ੍ਹਾਉਂਦੇ ਨੇ ਤਾਂ ਫਿਰ ਵਧੀਆ ਮੱਲਾਂ ਦੇ ਨਾਲ ਕੰਟੈਕਟ ਹੋ ਕੇ ਕੀਤਾ ਜਾਂਦਾ ਔਰ ਉਹਨਾਂ ਵੱਡੇ ਇਨਾਮ ਰੱਖੇ ਜਾਂਦੇ ਆ ਔਰ ਉਹਨਾਂ ਨੂੰ ਇਨਾਮਾਂ ਦੇ ਨਾਲ ਵਛਾਰਾ ਕਰਕੇ ਪਹਿਲਵਾਨਾਂ ਨੂੰ ਖੁਸ਼ ਕੀਤਾ ਜਾਂਦਾ। ਸੋ ਦੋਸਤੋ ਇਹ ਵੀਡੀਓ ਜਿਹੜੀ ਹੈ ਜੇ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਆਪਣਾ ਕੀਮਤੀ ਸੁਝਾਅ ਜ਼ਰੂਰ ਦਿਆ ਜੇ ਔਰ ਚੈਨਲ ਕਰ ਲਓ ਸਬਸਕ੍ਰਾਈਬ। ਔਰ ਅੱਜ ਦੀ ਵੀਡੀਓ ਇੱਥੇ ਹੀ, ਅੱਜ ਦੀਆਂ ਜੋ ਕੁਸ਼ਤੀਆਂ ਚੱਲ ਰਹੀਆਂ ਨੇ ਇਹਨਾਂ ਦਾ ਰਿਵਿਊ ਆਪਾਂ ਨੂੰ ਰਾਤ ਨੂੰ ਆਊਗਾ, ਸਵੇਰੇ ਆਊਗਾ। ਸੋ ਬਣੇ ਰਹੋ ਇਸੇ ਤਰ੍ਹਾਂ ਸਾਡੇ ਨਾਲ। ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ, ਸਤਿ ਸ੍ਰੀ ਅਕਾਲ।